ਜਿਹੜੇ ਬੰਦੇ ਵਿਹਲੇ ਹੁੰਦੇ ਨੇ, ਇਹਨਾਂ ਦਾ ਕੰਮ ਕੀ ਹੁੰਦਾ? ਇਹਨਾਂ ਦਾ ਕੰਮ ਹੁੰਦਾ ਜਾਂ ਤਾਂ ਝੰਡਾ ਚੱਕ ਕੇ ਲੀਡਰਾਂ ਦੇ ਪਿੱਛੇ ਤੁਰੇ ਫਿਰੋ, ਜਾਂ ਫਿਰ ਕਿਸਾਨ ਜਥੇਬੰਦੀਆਂ ਦੇ ਵਿੱਚ ਤੁਸੀਂ ਆ ਜਾਓ, ਕਿਸਾਨ ਜਥੇਬੰਦੀਆਂ ਬਣਾ ਲਓ, ਕਿਉਂਕਿ ਕਿਸਾਨ ਤਾਂ ਵਿਹਲੜ ਨੇ, ਕਿਸਾਨ ਜਥੇਬੰਦੀਆਂ ਵਾਲੇ ਵਿਹਲੜ ਨੇ, ਮੂੰਹ ਚੱਕਦੇ ਨੇ, ਕਦੇ ਆਹ ਸੜਕ ਰੋਕਤੀ, ਕਦੇ ਆਹ ਸੜਕ ਰੋਕਤੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਬਿਨਾਂ ਮਤਲਬ ਤੋਂ ਲਗਾਤਾਰ ਇਹ ਸੜਕਾਂ ਰੋਕ ਰਹੇ ਨੇ। ਪੰਜਾਬ ਦਾ ਜੇਕਰ ਸਭ ਤੋਂ ਵੱਡਾ ਕਿਸੇ ਨੇ ਨੁਕਸਾਨ ਕੀਤਾ ਤਾਂ ਉਹ ਨੁਕਸਾਨ ਕੀਤਾ ਇਹਨਾਂ ਕਿਸਾਨਾਂ ਨੇ। ਜੇਕਰ ਗੋਲੀ ਮਾਰਨੀ ਹੈ ਕਿਸੇ ਦੇ ਤਾਂ ਗੋਲੀ ਮਾਰ ਦਿਓ ਇਹਨਾਂ ਕਿਸਾਨ ਲੀਡਰਾਂ ਦੇ, ਇਹਨਾਂ ਕਿਸਾਨਾਂ ਦੇ, ਕਿਉਂਕਿ ਜਿੱਡਾ ਪੰਜਾਬ ਦੀ, ਦੇਸ਼ ਦੀ ਬਰਬਾਦੀ ਦਾ ਮੁੱਢ ਕਿਸੇ ਨੇ ਬੰਨਿਆ, ਉਹ ਮੁੱਢ ਬੰਨਿਆ ਇਹਨਾਂ ਕਿਸਾਨਾਂ ਨੇ। ਹੁਣ ਦੇਖੋ ਕਿ ਕਿੰਨੀਆਂ ਜਥੇਬੰਦੀਆਂ ਬਣੀਆਂ ਹੋਈਆਂ ਨੇ, ਕਦੇ ਮੂੰਹ ਚੱਕਿਆ ਇੱਥੇ ਧਰਨਾ ਲਾ ਲਿਆ, ਕਦੇ ਮੂੰਹ ਚੱਕਿਆ ਇੱਥੇ ਧਰਨਾ ਲਾ ਲਿਆ। ਮੰਗਾਂ ਕੀ ਨੇ? ਤੁਸੀਂ ਮੰਗਾਂ ਦੇਖੋ ਕਿਸਾਨਾਂ ਦੀਆਂ। ਮੰਗ ਹੈਗੀ ਹੈ ਕਿ ਕਿਸਾਨਾਂ ਦਾ ਕਰਜ਼ਾ ਮਾਫ ਹੋਵੇ, ਉਹ ਕਿਸਾਨਾਂ ਦਾ ਕਰਜ਼ਾ ਮਾਫ ਹੋਵੇ ਜਿਹੜਾ ਇਹਨਾਂ ਸਰਕਾਰਾਂ ਦੀਆਂ ਗਲਤ ਨੀਤੀਆਂ ਦੇ ਕਰਕੇ ਚੜ੍ਹਿਆ। ਜਿਵੇਂ ਕਾਰਪੋਰੇਟਾਂ ਦਾ ਕਰਜ਼ਾ ਮਾਫ ਹੁੰਦਾ, ਉਵੇਂ ਹੀ ਕਿਸਾਨਾਂ ਦਾ ਕਰਜ਼ਾ ਮਾਫ ਹੋਵੇ। ਅਗਲੀ ਮੰਗ ਦੇਖੋ ਕਿਸਾਨਾਂ ਦੀ ਕੀ ਹੈ। ਮੰਗ ਹੈਗੀ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਗਰੀਬ ਪਰਿਵਾਰ ਨੇ, ਇਹਨਾਂ ਦੇ ਕੋਲ ਕੋਈ ਰੁਜ਼ਗਾਰ ਨਹੀਂ ਹੈ, ਇਹਨਾਂ ਪਰਿਵਾਰਾਂ ਨੂੰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਕੋਈ ਰੁਜ਼ਗਾਰ ਦਿੱਤਾ ਜਾਵੇ। ਅਗਲੀ ਮੰਗ ਦੇਖੋ ਕਿਸਾਨਾਂ ਦੀ ਕੀ ਹੈ ਕਿ ਜਿਹੜੇ ਆਹ ਨਰੇਗਾ ਵਾਲੇ ਬੰਦੇ ਨੇ, ਕਿਰਤੀ ਲੋਕ ਨੇ ਨਰੇਗਾ ਵਾਲੇ, ਇਹਨਾਂ ਦੀ ਦਿਹਾੜੀ ਘੱਟ ਆ, ਘੱਟੋ ਘੱਟ ਸਰਕਾਰ ਸੱਤ ਸੌ ਰੁਪਈਆ ਦਿਹਾੜੀ ਤਾਂ ਦੇ ਦੇ ਇਹਨਾਂ ਦੀ। ਜੇਕਰ ਸੱਤ ਸੌ ਰੁਪਈਆ ਦਿਹਾੜੀ ਦਊਗੀ ਤਾਂ ਇੱਕੀ ਹਜ਼ਾਰ ਰੁਪਈਆ ਮਹੀਨੇ ਦਾ ਬਣਦਾ, ਉਹ ਆਪਣੇ ਬੱਚੇ ਤਾਂ ਪਾਲ ਲੈਣਗੇ। ਇਹ ਮੰਗਾਂ ਨੇ ਕਿਸਾਨਾਂ ਦੀਆਂ। ਦੂਜੀ ਮੰਗ ਹੈਗੀ ਹੈ ਕਿ ਕਿਸਾਨ ਖੁਦਕੁਸ਼ੀਆਂ ਕਰ ਰਿਹਾ, ਸਰਕਾਰ ਕੋਈ ਖੇਤੀ ਨੀਤੀ ਲੈ ਕੇ ਆਵੇ, ਪੰਜਾਬ ਦਾ ਕਿਸਾਨ ਨਾ ਮਰੇ। ਆਹ ਮੰਗਾਂ ਨੇ ਕਿਸਾਨਾਂ ਦੀਆਂ। ਅਗਲੀ ਮੰਗਾਂ ਹੈਗੀਆਂ ਨੇ ਕਿ ਯੂਥ ਨੂੰ ਕੋਈ ਨੌਕਰੀ ਮਿਲੇ। ਇਹ ਇਹ ਮੰਗਾਂ ਨੇ ਕਿਸਾਨਾਂ ਦੀਆਂ। ਪਰ ਨਹੀਂ, ਅਸੀਂ ਸਾਨੂੰ ਲੱਗਦਾ ਕਿ ਕਿਸਾਨ ਇਹ ਮਾੜਾ, ਕਿਸਾਨ ਵਿਹਲੜ ਨੇ, ਕਿਸਾਨ ਧਰਨੇ ਲਾ ਲੈਂਦੇ ਨੇ। ਇਸ ਪੰਜਾਬ ਦਾ, ਇਸ ਦੇਸ਼ ਦਾ, ਇਸ ਸਾਡੇ ਦੇਸ਼ ਦੇ ਲੋਕਾਂ ਦਾ ਜੇਕਰ ਕੋਈ ਢਿੱਡ ਭਰਦਾ ਤਾਂ ਉਹ ਢਿੱਡ ਭਰਦਾ ਕਿਸਾਨ। ਜੇਕਰ ਇਸ ਦੇਸ਼ ਦੀ ਇਕੋਨਮੀ ਖੜ੍ਹੀ ਆ, ਜਦੋਂ ਕੋਵਿਡ ਦਾ ਟਾਈਮ ਸੀ, ਆਪਾਂ ਬਹੁਤ ਵੱਡੇ ਵੱਡੇ ਦਮਗਜੇ ਮਾਰਦੇ ਹਾਂ ਕਿ ਸਾਡਾ ਦੇਸ਼ ਵਿਕਾਸ ਕਰ ਰਿਹਾ, ਸਾਡੇ ਦੇਸ਼ ਦੇ ਕਾਰਪੋਰੇਟ ਦੇਖੋ ਕਿੱਥੇ ਤੱਕ ਪਹੁੰਚ ਗਏ, ਸਾਡੀ ਇੰਡਸਟਰੀ ਦੇਖੋ ਕਿੱਥੇ ਤੱਕ ਪਹੁੰਚ ਗਈ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਦੋਂ ਦੇਸ਼ ਦੇ ਵਿੱਚ ਕਰੋਨਾ ਕਾਲ ਸੀ, ਕੋਵਿਡ ਦਾ ਟਾਈਮ ਸੀ, ਉਦੋਂ ਜਿਹੜੇ ਸਾਰੇ ਸੈਕਟਰ ਸੀ ਦੇਸ਼ ਦੇ, ਇਹ ਸੈਕਟਰ ਇੱਕ ਇੱਕ ਕਰਕੇ ਧੜੰਮ ਕਰਕੇ ਮੂਧੇ ਮੂੰਹ ਧਰਤੀ ਤੇ ਡਿੱਗੇ।
ਦੇਸ਼ ਦੀ ਜੀ ਡੀ ਪੀ ਜੇਕਰ ਖੜੀ ਰਹੀ ਉਹਨਾਂ ਵੇਲਿਆਂ ਦੇ ਵਿੱਚ, ਤਾਂ ਜੀ ਡੀ ਪੀ ਇਸ ਕਰਕੇ ਖੜੀ ਰਹੀ ਕਿਉਂਕਿ ਕਿਸਾਨੀ ਨੇ ਜੀ ਡੀ ਪੀ ਡਿੱਗਣ ਨਹੀਂ ਦਿੱਤੀ। ਜੀ ਡੀ ਪੀ ਦੇ ਵਿੱਚ ਕੋਵਿਡ ਦੇ ਟਾਈਮ ਦੇ ਵਿੱਚ ਤਿੰਨ ਪੁਆਇੰਟ ਚਾਰ ਜਿਹੜਾ ਹਿੱਸਾ ਸੀ, ਹਿੱਸੇਦਾਰੀ ਸੀ, ਉਹ ਕਿਸਾਨੀ ਦੀ ਸੀ। ਜਦੋਂ ਆਪਾਂ ਕਹਿੰਦੇ ਹਾਂ ਕਿ ਵਿਕਾਸ ਵੀ ਮੂਧੇ ਮੂੰਹ ਡਿੱਗ ਪਿਆ, ਕਾਰਪੋਰੇਟ ਵੀ ਖਤਮ ਹੋ ਗਏ, ਉਸ ਵੇਲੇ ਦੇਸ਼ ਦੇ ਨਾਲ ਜੇਕਰ ਕੋਈ ਕਿੱਤਾ ਖੜਿਆ ਤਾਂ ਉਹ ਕਿੱਤਾ ਖੜਿਆ ਦੇਸ਼ ਦੇ ਨਾਲ ਕਿਸਾਨੀ ਕਿੱਤਾ। ਪਰ ਉਹ ਕਿਸਾਨ ਤਾਂ ਸਾਡੇ ਲਈ ਅੱਜ ਮਾੜੇ ਹੋ ਗਏ, ਉਹ ਕਿਸਾਨ ਸਾਡੇ ਲਈ ਵਿਹਲੜ ਹੋ ਗਏ ਜਿਹੜੇ ਕਿਸਾਨ ਸਾਨੂੰ ਅਨਾਜ ਪੈਦਾ ਕਰਕੇ ਦਿੰਦੇ ਨੇ। ਦੇਸ਼ ਆਜ਼ਾਦ ਹੋਇਆ, ਆਜ਼ਾਦੀ ਦਾ ਥੋੜ੍ਹੇ ਸਾਲਾਂ ਬਾਅਦ ਦੇਸ਼ ਦੀ ਪ੍ਰਧਾਨ ਮੰਤਰੀ ਬਣੀ ਸ਼੍ਰੀਮਤੀ ਇੰਦਰਾ ਗਾਂਧੀ। ਹੱਥ ਦੇ ਵਿੱਚ ਸਾਡਾ ਦੇਸ਼ ਠੁੱਠਾ ਫੜ ਕੇ ਅਮਰੀਕਾ ਵਰਗੇ ਦੇਸ਼ਾਂ ਤੋਂ ਅਨਾਜ ਅਸੀਂ ਕਣਕ, ਉਹ ਕਣਕ ਜਿਹੜੀ ਉੱਥੇ ਉਹ ਡੰਗਰਾਂ ਨੂੰ ਪਾਉਂਦੇ ਸੀ, ਜਾਨਵਰਾਂ ਨੂੰ ਪਾਉਂਦੇ ਸੀ, ਉਹ ਅਸੀਂ ਖਾਣ ਦੇ ਲਈ ਮਜਬੂਰ ਸੀ ਸਾਡੇ ਇੱਥੋਂ ਦੇ ਲੋਕ। ਪੀ ਐਲ ਚੁਰਾਸੀ ਜਿਹੜਾ ਫਾਰਮੂਲਾ ਸੀ, ਜਿਸ ਫਾਰਮੂਲੇ ਦੇ ਥਰੂ ਦੇਸ਼ ਦੀ ਸਰਕਾਰ ਅਮਰੀਕਾ ਤੋਂ ਕਣਕ ਮੰਗਵਾ ਰਹੀ ਸੀ। ਪਰ ਨਹੀਂ, ਗ੍ਰੀਨ ਰੈਵੋਲੂਸ਼ਨ ਹੁੰਦਾ, ਕਿਸਾਨ ਆਪਣੀਆਂ ਜ਼ਮੀਨਾਂ ਦੇ ਵਿੱਚ ਜ਼ਹਿਰ ਪਾਉਂਦਾ, ਆਪਣੀਆਂ ਫਸਲਾਂ ਦੇ ਵਿੱਚ ਜ਼ਹਿਰ ਪਾਉਂਦਾ, ਆਪਣੀਆਂ ਬਿਮਾਰੀਆਂ ਆਪਣੇ ਸਰੀਰ ਦੇ ਵਿੱਚ ਜ਼ਹਿਰ ਪਾਉਂਦਾ, ਬਿਮਾਰੀਆਂ ਲੱਗਦੀਆਂ ਨੇ, ਕਰਜ਼ੇ ਦੇ ਜਾਲ ਦੇ ਵਿੱਚ ਫਸਦਾ, ਨਕਲੀ ਰੇਹ ਦਵਾਈਆਂ ਬੀਜਾਂ ਦੇ ਜਾਲ ਦੇ ਵਿੱਚ ਫਸਦਾ, ਪਰ ਇਸ ਦੇਸ਼ ਦਾ ਢਿੱਡ ਭਰਦਾ, ਇਸ ਦੇਸ਼ ਨੂੰ ਜਿਹੜਾ ਅਨਾਜ ਹੈ ਉਹ ਅਨਾਜ ਸਰਪਲਸ ਕਰਕੇ ਦਿੰਦਾ। ਪੰਜਾਬ ਦੀ ਉਹਦੇ 'ਚ ਵੱਡੀ ਹਿੱਸੇਦਾਰੀ ਸੀ, ਹਰਿਆਣਾ ਦੀ ਉਹਦੇ 'ਚ ਵੱਡੀ ਹਿੱਸੇਦਾਰੀ ਸੀ, ਪੱਛਮੀ ਯੂਪੀ ਦੀ ਉਹਦੇ 'ਚ ਵੱਡੀ ਹਿੱਸੇਦਾਰੀ ਸੀ। ਪਰ ਅੱਜ ਜਦੋਂ ਸਰਕਾਰਾਂ ਕਹਿੰਦੀਆਂ ਨੇ ਕਿ ਸਾਡੇ ਕੋਲ ਜਿਹੜਾ ਅਨਾਜ ਹੈ ਇਹ ਅਨਾਜ ਤਾਂ ਸਰਪਲਸ ਅਨਾਜ ਹੈ, ਸਾਨੂੰ ਕਿਸੇ ਗੱਲ ਦੀ ਲੋੜ ਨਹੀਂ ਹੈ, ਤਾਂ ਅੱਜ ਕਿਸਾਨਾਂ ਦੀ ਐਮ ਐਸ ਪੀ ਤੋਂ ਹੱਥ ਪਿੱਛੇ ਖਿੱਚਿਆ ਜਾ ਰਿਹਾ। ਕਿਸਾਨ ਮੰਗ ਕੀ ਰਹੇ ਨੇ? ਕਿਸਾਨ ਮੰਗ ਰਹੇ ਨੇ ਕਿ ਜਿਹੜੀ ਸਾਡੀ ਇਹ ਫਸਲ ਹੈ ਇਹਦੀ ਸਾਨੂੰ ਕਾਨੂੰਨੀ ਗਰੰਟੀ ਦੇ ਦਿਓ। ਹੱਥ ਜੋੜ ਕੇ ਅਸੀਂ ਤੁਹਾਨੂੰ ਨਿਵੇਦਨ ਕਰਦੇ ਹਾਂ ਕਿ ਜਦੋਂ ਅਸੀਂ ਕਣਕ ਝੋਨਾ ਮੰਡੀ ਦੇ ਵਿੱਚ ਲੈ ਕੇ ਜਾਵਾਂਗੇ, ਸਾਡੀਆਂ ਹੋਰ ਤੇਈ ਫਸਲਾਂ ਲੈ ਕੇ ਜਾਵਾਂਗੇ, ਤਾਂ ਉਦੋਂ ਸਾਨੂੰ ਕਾਨੂੰਨੀ ਇੱਕ ਇੰਸ਼ੋਰੈਂਸ ਹੋਵੇ ਕਾਨੂੰਨੀ ਤੌਰ ਦੇ ਉੱਪਰ ਕਿ ਤੁਹਾਡੀ ਫਸਲ ਚੱਕੀ ਜਾਊਗੀ। ਪਰ ਨਹੀਂ, ਸਰਕਾਰਾਂ ਕਹਿੰਦੀਆਂ ਕਿ ਤੁਹਾਡੀ ਫਸਲਾਂ ਦੀ ਸਾਨੂੰ ਲੋੜ ਕੋਈ ਨਹੀਂ, ਸਾਡੇ ਕੋਲ ਤਾਂ ਗੋਦਾਮ ਭਰੇ ਪਏ ਨੇ, ਜਾਂ ਅਸੀਂ ਵਿਦੇਸ਼ਾਂ ਦਾ ਮੰਗਾ ਲਾਂਗੇ, ਸਾਨੂੰ ਉਹ ਸਸਤੀ ਪਊਗੀ। ਇਹ ਲੜਾਈਆਂ ਕਿਸਾਨਾਂ ਦੀਆਂ। ਕਿਸਾਨ ਕਹਿੰਦੇ ਨੇ ਕਿ ਕਿਸਾਨ ਨੂੰ ਦਸ ਹਜ਼ਾਰ ਰੁਪਏ ਪੈਨਸ਼ਨ ਹੋਵੇ, ਕਿ ਹੋਰ ਕਿਸੇ ਜਿਹੜੇ ਮਹਿਕਮੇ ਨੇ ਉਹਨਾਂ ਦੇ ਲੋਕਾਂ ਨੂੰ ਤਾਂ ਪੈਨਸ਼ਨ ਹੁੰਦੀ ਹੈ, ਕਿਸਾਨੀ ਨੂੰ ਪੈਨਸ਼ਨ ਕਿਉਂ ਨਾ ਹੋਵੇ? ਇੱਦਾਂ ਦੀਆਂ ਬਹੁਤ ਮੰਗਾਂ ਨੇ ਜਿਹੜੀਆਂ ਮੰਗਾਂ ਲੋਕਾਈ ਦੇ ਹੱਕ ਦੇ ਵਿੱਚ ਨੇ। ਪਰ ਸਾਨੂੰ ਲੱਗਦਾ ਕਿਸਾਨ ਜਥੇਬੰਦੀਆਂ ਮੂੰਹ ਚੱਕਦੀਆਂ ਨੇ, ਮੂੰਹ ਚੱਕ ਕੇ ਧਰਨਾ ਲਾ ਲੈਂਦੀਆਂ ਨੇ, ਕਦੇ ਆਹ ਸੜਕ ਰੋਕ ਲਈ, ਕਦੇ ਆਹ ਸੜਕ ਰੋਕ ਲਈ। ਜੇਕਰ ਗੋਲੀ ਮਾਰਨੀ ਹੈ, ਸਾਡੇ ਲੋਕ ਕਹਿੰਦੇ ਨੇ ਸਭ ਤੋਂ ਪਹਿਲਾਂ ਗੋਲੀ ਮਾਰੋ ਕਿਸਾਨਾਂ ਦੇ, ਸਾਨੂੰ ਇਹ ਖੱਜਲ ਖੁਆਰ ਖੁਆਰ ਕਰਦੇ ਨੇ, ਸੜਕ ਰੋਕ ਲੈਂਦੇ ਨੇ। ਕਦੇ ਕਹਿੰਦੇ ਨੇ ਅਸੀਂ ਕਿ ਕੋਠਿਆਂ ਤੇ ਕਣਕ ਬੀਜ ਲਾਂਗੇ, ਅੱਜ ਤੱਕ ਉਸ ਭਾਈ ਨੇ ਕੋਠੇ ਤੇ ਕਣਕ ਫਿਰ ਬੀਜੀ ਵੀ ਨਹੀਂ ਹੈ।
ਜਾਊਗਾ ਫਿਰ ਹੁਣ ਉਹ ਕਿਸਾਨਾਂ ਦੀ ਉਹ ਕਣਕ ਲੈਣ, ਜਾਂ ਤਾਂ ਬੀਜ ਕੇ ਦਿਖਾ ਦੇ ਕੋਠੇ ਤੇ ਕਣਕ ਬੀਜੀ ਦੀ ਕਿਵੇਂ ਹੁੰਦੀ ਹੈ। ਇਹ ਸਾਰੀਆਂ ਦੋਸਤੋ ਗੱਲਾਂ ਨੇ, ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਜੇਕਰ ਸਰਕਾਰਾਂ ਮੰਗਾਂ ਮੰਨ ਲੈਣ ਕਿਸਾਨਾਂ ਦੀਆਂ ਤਾਂ ਕਿਸਾਨਾਂ ਨੂੰ ਆਖਰ ਧਰਨੇ ਲਾਉਣ ਦੀ ਲੋੜ ਕੀ ਹੈ? ਇਹ ਇੱਕ ਵੱਡਾ ਸਵਾਲ ਹੈ।